ਭ੍ਰਸ਼ਟਾਚਾਰ ਦੇ ਮਾਮਲੇ ਦਾ ਸਾਹਮਣਾ ਕਰ ਰਹੇ ਪੰਜਾਬ ਦੇ ਸਾਬਕਾ ਜੰਗਲਾਤ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਮਿਲਣ ਲਈ ਪਹੁੰਚੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ Amarinder Singh Raja Warring ਅਤੇ ਸਾਬਕਾ ਜੇਲ੍ਹ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਜੇਲ੍ਹ ਵਿੱਚ ਕਰੀਬ ਸਾਧੂ ਸਿੰਘ ਧਰਮਸੋਤ ਨਾਲ 40 ਮਿੰਟ ਦੀ ਮੁਲਾਕਾਤ ਕੀਤੀ। ਇਸ ਮੌਕੇ ਤੇ ਰਾਜਾ ਵੜਿੰਗ ਨੇ ਕਿਹਾ ਕਿ ਸਾਧੂ ਸਿੰਘ ਧਰਮਸੋਤ ਨੇ ਕਿਹਾ ਹੈ ਕਿ ਮੈਂ ਬਿਲਕੁਲ ਠੀਕ ਹਾਂ, ਪਰ ਜੇਲ੍ਹ ਵਿੱਚ ਬਹੁਤ ਹੀ ਸਖਤਾਈ ਕੀਤੀ ਹੋਈ ਹੈ। ਉਹਨਾਂ ਕਿਹਾ ਕਿ ਜੋ ਸਾਡੇ ਸਾਬਕਾ ਮੰਤਰੀਆਂ ਤੇ ਆਪ ਸਰਕਾਰ ਕਾਰਵਾਈ ਕਰ ਰਹੀ ਹੈ, ਜੋ ਕੁਝ ਕਰ ਰਹੀ ਹੈ, ਉਹ ਸਭ ਨੂੰ ਪਤਾ ਹੈ। ਵੜਿੰਗ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਆਪ ਸਰਕਾਰ ਨੇ ਕਿੰਨੇ ਕੁ ਵਾਅਦੇ ਪੂਰੇ ਕੀਤੇ ਨੇ ਅਤੇ ਉਸ ਦਾ ਜਵਾਬ ਸੰਗਰੂਰ ਲੋਕ ਸਭਾ ਚੋਣਾਂ ਦੇ ਵਿੱਚ ਲੋਕਾਂ ਨੇ ਦੇ ਦਿੱਤਾ ਹੈ। ਦਿਨੋ ਦਿਨ ਵੱਧਦੀ ਮਹਿੰਗਾਈ ਤੇ ਰਾਜਾ ਵੜਿੰਗ ਨੇ ਕੇਂਦਰ ਸਰਕਾਰ ਤੇ ਵਾਰ ਕਰਦਿਆਂ ਕਿਹਾ ਕਿ ਕਾਂਗਰਸ ਸਰਕਾਰ ਵੇਲੇ ਸਿਲੰਡਰ ਦਾ ਰੇਟ 365 ਰੁਪਏ ਹੁੰਦਾ ਸੀ, ਪਰ ਅੱਜ ਮਹਿੰਗਾਈ ਆਸਮਾਨ ਨੂੰ ਛੂਹ ਰਹੀ ਹੈ ਅਤੇ ਲੋਕਾਂ ਦਾ ਕਚੂਮਰ ਕੱਢ ਕੇ ਰੱਖ ਦਿੱਤਾ ਹੈ। ਸੱਤਾਧਾਰੀ ਪਾਰਟੀ ਦੇ ਵਿਧਾਇਕ ਕਹਿ ਰਹੇ ਨੇ ਕਿ ਪੰਜਾਬ ਵਿੱਚ ਕਾਂਗਰਸ ਬਿਲਕੁਲ ਖਤਮ ਹੋ ਚੁੱਕੀ ਹੈ, ਰਾਜਾ ਵੜਿੰਗ ਇਕੱਲੇ ਹੀ ਰਹਿ ਗਏ ਨੇ, ਜਿਸ ਦਾ ਜਵਾਬ ਦਿੰਦਿਆਂ ਰਾਜਾ ਵੜਿੰਗ ਨੇ ਕਿਹਾ ਹੈ ਕਿ ਮੈਂ ਹੁਣ ਇਕੱਲੇ-ਇਕੱਲੇ ਐਮਐਲਏ ਦੀ ਗੱਲ ਦਾ ਜਵਾਬ ਨਹੀਂ ਦੇਵਾਂਗਾ, ਉਹ ਜੋ ਕਹਿੰਦੇ ਹਨ ਕਹਿ ਲੈਣ ਦੇਵੋ।
ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਤੇ ਅੱਜ ਅਸੀਂ ਸਾਧੂ ਸਿੰਘ ਜੀ ਦਾ ਮੁਲਾਕਾਤ ਕੀਤੀ, ਉਹਨਾਂ ਦਾ ਹਾਲ ਚਾਲ ਪੁੱਛਿਆ, ਠੀਕ ਨੇ ਉਹ। ਹੋਰ ਤਾਂ ਕੁਝ ਨਹੀਂ ਕਹਿੰਦੇ ਸੀ। ਥੋੜਾ ਅੰਦਰ ਦਾ ਜਿਹੜਾ ਮਾਹੌਲ ਹੈ ਕਾਫੀ ਸਟ੍ਰਿਕਟ ਹੈਗਾ, ਹੋਰ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਨਹੀਂ। ਅੱਜ ਅਸੀਂ, ਮੈਂ ਤੇ ਰੰਧਾਵਾ ਸਾਹਿਬ ਨੇ ਪਹਿਲਾਂ ਅਸੀਂ ਪਟਿਆਲਾ ਜਾਣਾ ਸੀ ਨਵਜੋਤ ਸਿੰਘ ਸਿੱਧੂ ਜੀ ਨੂੰ ਮਿਲਣ, ਲੇਕਿਨ ਉਹਨਾਂ ਨੇ ਅੱਜ ਕੋਈ ਨਰਾਤੇ ਚੱਲਦੇ ਹੈ, ਉਹਨਾਂ ਨੇ ਕਿਹਾ ਕਿ ਮੰਡੇ ਤੋਂ ਬਾਅਦ ਅਗਰ ਮੁਲਾਕਾਤ ਕਰ ਲਓਗੇ ਤਾਂ ਜ਼ਿਆਦਾ ਚੰਗਾ ਹੋਏਗਾ। ਸੋ ਇਸ ਕਰਕੇ ਅਸੀਂ ਅੱਜ ਦੌਰਾ ਰੱਖਿਆ ਸੀਗਾ ਮੁਲਾਕਾਤ ਦਾ।
ਇਹ ਸਰਕਾਰ ਦੀ ਮਨਸ਼ਾ ਕੀ ਹੈ, ਜਿਹੜੇ ਮੰਤਰੀਆਂ ਤੇ ਜਿਹੜੇ ਸਾਬਕਾ ਐਮਐਲਏ ਤੇ ਜਿਹੜੀ ਕਾਰਵਾਈ ਦੀ ਗੱਲਾਂ ਹਰੇਕ ਵਾਰ ਕਰਦੇ ਰਹਿੰਦੇ ਨੇ?
ਚਲੋ ਜੀ, ਇਸ ਤਰ੍ਹਾਂ ਦਾ ਸਭ ਕੁਝ ਚੱਲਦਾ ਰਹਿੰਦਾ ਹੈ ਜ਼ਿੰਦਗੀ ਦੇ ਵਿੱਚ, ਉਤਰਾਅ ਚੜਾਅ ਹੁੰਦੇ ਰਹਿੰਦੇ ਨੇ ਔਰ ਕੀ ਸੱਚਾਈ ਹੈ ਕੀ ਨਹੀਂ ਸੱਚਾਈ, ਇਹ ਤਾਂ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਦੱਸੇਗਾ, ਜਾਂ ਜਿਹੜੀਆਂ ਕੋਰਟਸ ਨੇ ਇਹ ਅਲਟੀਮੇਟਲੀ ਫਾਈਨਲ ਕਰਨਗੀਆਂ ਕਿ ਕਿਹਦੀਆਂ ਗਲਤੀਆਂ ਸੀ ਤੇ ਕੀ ਗਲਤੀਆਂ ਸਨ। ਸੋ ਬਤੌਰ ਕਾਂਗਰਸ ਪਾਰਟੀ ਦੇ ਪਰਿਵਾਰ ਹੋਣ ਦੇ ਨਾਤੇ ਅਸੀਂ ਸਭ ਲੋਕਾਂ ਨਾਲ ਮੁਲਾਕਾਤ ਕਰਕੇ ਆਏ।
ਕਹਿੰਦੇ ਹੋਰ ਵੀ ਕਈ ਮੰਤਰੀ ਨੇ ਜਿਹੜੇ ਸਾਬਕਾ ਮੰਤਰੀ ਕਾਂਗਰਸ।
ਚਲੋ ਜੀ, ਚਲੋ ਦੇਖੋ ਜੀ, ਇਹ ਕੋਈ ਨਵੀਂ ਗੱਲ ਨਹੀਂ ਹੈ।
ਖੁਲਾਸੇ ਹੋਣਗੇ ਨਾ ਆਉਣ ਵਾਲੇ।
ਤੁਹਾਡੇ ਮੀਡੀਆ ਸੈਂਟਰ ਤੇ ਮੈਂ ਗੱਲ ਕਰਾਂ, ਇਹ ਵਿਧਾਨ ਸਭਾ 'ਚ ਵੀ ਕਈ ਵਾਰੀ ਗੱਲ ਉੱਠ ਚੁੱਕੀ ਹੈ ਔਰ ਵਾਰ-ਵਾਰ ਇੱਕ ਗੱਲ ਨੂੰ ਦੁਹਰਾਉਣਾ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ। ਜੋ ਹੋਏਗਾ ਉਹ ਸਭ ਦੇ ਸਾਹਮਣੇ ਹੋਏਗਾ।
ਨਿਯੁਕਤੀਆਂ ਕਰ ਰਹੇ ਹਾਂ ਅੱਜ ਵੀ ਜਿਹੜੇ 855 ਪਟਵਾਰੀਆਂ ਨੂੰ ਜਿਹੜੇ ਨਿਯੁਕਤੀ ਦੇ ਕੱਲ੍ਹ 600 ਦਿੱਤੀ, ਕਿੱਦਾਂ ਦੇ ਚੀਜ਼ਾਂ ਨੂੰ ਕਹਿ ਰਹੇ ਅਸੀਂ ਤਾਂ ਵਾਅਦੇ ਪੂਰੇ ਕਰ ਰਹੇ ਹਾਂ, ਟਾਈਮ ਥੋੜ੍ਹਾ ਸਾਡੇ ਦੇ ਵਿੱਚ ਹੀ ਕੰਮ ਪੂਰੇ ਕਰ ਰਹੇ ਹਾਂ ਅਸੀਂ।
ਜਨਤਾ ਜਾਣਦੀ ਹੈ ਜੀ, ਕੋਈ ਮੈਂ ਕਿਸੇ ਗੱਲ ਨੂੰ, ਕਿਸੇ ਗੱਲ ਦੀ ਨਿੰਦਾ ਕਰਾਂਗਾ ਤਾਂ ਸ਼ਾਇਦ ਲੋਕ ਇਹ ਸਮਝਣ ਕਿ ਵਿਰੋਧੀ ਪਾਰਟੀ ਦਾ, ਕਾਂਗਰਸ ਪਾਰਟੀ ਦਾ ਪ੍ਰਧਾਨ ਕਹਿ ਰਿਹਾ ਹੈ।
ਵਾਅਦੇ ਜਿਹੜੇ ਪੂਰੇ ਕੀਤੇ ਸਨ ਜਾਂ ਕਰ ਰਹੀ ਹੈ, ਉਹਦਾ ਨਤੀਜਾ ਲੋਕਾਂ ਨੇ ਦਿੱਤਾ ਹੈ ਸੰਗਰੂਰ ਬਾਈ ਇਲੈਕਸ਼ਨ ਦਾ। ਔਰ ਚੰਗੀ ਗੱਲ ਹੈ, ਅਸੀਂ ਇਹ ਚਾਹੁੰਦੇ ਹਾਂ, ਉਮੀਦ ਕਰਦੇ ਹਾਂ ਕਿ ਬਹੁਤ ਵੱਡਾ ਜਿਹੜਾ ਫਤਵਾ ਜਿਹੜਾ ਪਾਰਟੀ ਨੇ, ਲੋਕਾਂ ਨੇ ਦਿੱਤਾ ਪਾਰਟੀ ਨੂੰ, ਆਫ ਕੋਰਸ ਵਾਅਦੇ ਪੂਰੇ ਕਰਨੇ ਚਾਹੀਦੇ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਜਿਹੜੀਆਂ ਬਣਦੀਆਂ ਹੈ, ਜਦੋਂ ਮੌਕਾ ਮਿਲਿਆ ਉਹਨਾਂ ਨੇ ਵਾਅਦੇ ਪੂਰੇ ਕੀਤੇ ਔਰ ਜੋ ਰਹਿ ਜਾਂਦੇ ਸੀ ਫਿਰ ਉਹ ਲੋਕਾਂ ਨੇ ਯਾਦ ਵੀ ਕਰਾਏ। ਉਹ ਫਰਜ਼ ਬਣਦਾ, ਉਹਨਾਂ ਦੀ ਡਿਊਟੀ ਹੈ, ਦੇਸ਼
ਪੰਜਾਬ ਕਾਂਗਰਸ ਕਿਸ ਤਰ੍ਹਾਂ ਦੁਬਾਰਾ ਖੜੀ ਹੋਵੇਗੀ, ਜਿਸ ਤਰ੍ਹਾਂ ਲੋਕ ਸਭਾ ਦੇ ਵਿੱਚ ਸੰਗਰੂਰ ਤੋਂ ਬਾਅਦ?
ਸੋ ਖੜੀ ਖੁੜੀ ਹੋਣ ਦਾ ਤਾਂ ਫਿਰ ਬਾਅਦ ਚ ਦੱਸਾਂਗੇ ਕਿੱਦਾਂ ਹੋਏਗੀ। ਕਾਂਗਰਸ ਪਾਰਟੀ ਵੈਸੀ ਖੜੀ ਹੈ, ਖੜੀ ਡਿੱਗੀ ਨਹੀਂ ਹੈ ਕਿਤੇ ਕਾਂਗਰਸ ਪਾਰਟੀ, ਇਸ ਗੱਲ ਦੀ ਚਿੰਤਾ ਨਾ ਕਰੋ।
ਨਹੀਂ, ਜਿਹੜੇ ਲੀਡਰ ਆ ਉਹ ਕਹਿੰਦੇ ਆ ਵੀ ਰਾਜਾ ਵੜਿੰਗ ਇਕੱਲੇ ਹੀ ਰਹਿ ਗਏ, ਉਹਨਾਂ ਨਾਲ ਕੋਈ ਨਹੀਂ ਹੈਗਾ ਕਾਂਗਰਸ ਦਾ।
ਚਲੋ ਚਲੋ, ਕਿਸੇ ਦੇ ਕਹਿਣ ਨਾਲ ਇਹ ਮੈਨੂੰ ਕਿਹਨੇ ਕਿਹਾ ਇਹ ਗੱਲ?
ਪੰਜਾਬ ਦੇ ਵਿੱਚ। ਇੱਥੇ ਦੇ ਐਮਐਲਏ।
ਕਿੱਥੋਂ ਦੇ ਐਮਐਲਏ ਨੇ?
ਨਾਭੇ ਦੇ ਮਾਨ।
ਹੁਣ ਕੱਲ ਐਮਐਲਏ ਦੇਵਮਾਨ ਕੁਝ ਵੀ ਕਹਿ ਦੇਗਾ, ਰਾਜਾ ਵੜਿੰਗ ਹੋਰਾਂ ਕੋਈ ਜਵਾਬ ਥੋੜੀ ਹਰ ਚੀਜ਼ ਦਾ ਦੇਣਾ ਜ਼ਰੂਰੀ ਹੈ।
ਕੇਂਦਰ ਨੇ 50 ਰੁਪਏ ਫੇਰ
thank you brother.
ਜਿਹੜੇ ਮਹਿੰਗਾਈ ਕੀਤੀ ਘਰੇਲੂ
ਗੈਸ ਸਿਲੰਡਰ 'ਚ ਵਾਧਾ ਕੀਤਾ, ਕਿਸ ਤਰ੍ਹਾਂ ਜੱਜ ਕਰਦੇ ਹੋ?
ਅਸੀਂ ਤਾਂ ਕਹਿ ਹੀ ਰਹੇ ਹਾਂ ਕਿ 8 ਸਾਲਾਂ ਦੇ ਵਿੱਚ 1200, 1100, 1150 ਦਾ ਸਿਲੰਡਰ ਕਰਤਾ। ਸਾਡੇ ਸਮੇਂ 'ਚ 365 ਰੁਪਏ ਦਾ ਸਿਲੰਡਰ ਹੁੰਦਾ ਸੀ, ਅੱਜ ਤੋਂ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਹੁੰਦੀ ਸੀ। ਸੋ ਲੋਕਾਂ ਦਾ ਕਚੂਮਰ ਕੱਢਣ ਲੱਗੇ ਹੋਏ ਆ। ਮਹਿੰਗਾਈ ਨੇ ਚਰਮ ਸੀਮਾ ਤੇ, ਮਹਿੰਗਾਈ ਨੇ ਪੰਜਾਬ ਦੇ ਲੋਕ ਔਰ ਦੇਸ਼ ਦੇ ਲੋਕ, ਮੈਂ ਸਮਝਦਾ ਕਿ ਇਹਦੇ ਤੇ ਵਿਚਾਰ ਕਰਨ ਕਿ ਅੱਜ ਜਿਹੜੀ ਸਰਕਾਰ ਹੈ ਉਹਨਾਂ ਨੇ ਜਨਤਾ ਦਾ ਜਨਾਜ਼ਾ ਕੱਢ ਦਿੱਤਾ ਹੈ।
ਸੁਮੀਤਾ ਰਾਨੀ ਤਾਂ ਪਹਿਲਾਂ ਸਿਲੰਡਰ ਚੱਕ ਕੇ
ਚਲੋ ਭਾਈ, ਹੁਣ ਸਾਰੇ ਹਿੰਦੁਸਤਾਨ ਦੇ
ਰਾਜਾ ਵੜਿੰਗ।